ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਰਿਐਕਸ਼ਨ ਕਰਨ ਜਾ ਰਹੇ ਹਾਂ ਜੀ ਆਪਾਂ, ਥੰਬਨੇਲ ਤੁਸੀਂ ਵੇਖ ਲਿਆ ਵਾ, ਅੜਮਨ ਲੱਕੜ ਮਿਸਤਰੀ। ਬਹੁਤ ਘੈਂਟ ਫਨੀ ਵੀਡੀਓ ਰਹਿਣ ਵਾਲੀ ਆ। ਤੇ ਚੈਨਲ ਹੈ ਜੀ ਆਪਣਾ ਨਵਾਂ, ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੁਹਾਡੀ ਸਪੋਰਟ ਦੀ ਲੋੜ ਆ। ਤੇ ਆਓ ਜੀ, ਵੀਡੀਓ ਕਰਦੇ ਆਪਾਂ ਸ਼ੁਰੂ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ। ਹਾਂ।
ਬਾਪੂ, ਪੈਰੀਂ ਪੈਣਾ।
ਓ ਕੰਜਰਾ, ਤੈਨੂੰ ਕਿੰਨੀ ਵਾਰੀ ਕਿਹਾ ਪੱਟਾ ਤੂੰ ਨਾ ਫੜਿਆ ਕਰ। ਕਹਿ ਕੇ ਤੂੰ ਪੈਰਾਂ ਦਾ ਨਾਂ ਫੜ, ਤੂੰ ਪੱਟ ਲੈਨਾ ਏਂ।
ਹਾਂ।
ਤੁਰਿਆ ਤਾਂ ਮੈਥੋਂ ਪਹਿਲਾਂ ਨਹੀਂ ਜਾਂਦਾ, ਲੱਗਦਾ ਪੱਟਾਂ 'ਚ ਸੋਜ ਹੋਈ।
ਕੋਈ ਨਹੀਂ, ਆਉਂਦਾ ਉਸਤਾਦ, ਕਰਨੇ ਆ ਤੇਰੇ ਪੱਟਾਂ ਦੀ ਟਕੋਰ।
ਓ ਚੁੱਪ ਕਰ ਕਾਲੇ ਮੂੰਹ ਵਾਲਿਆ, ਬਹੁਤੀਆਂ ਗੱਲਾਂ ਨਾ ਕਰ।
ਇਹਨਾਂ ਦੀ ਬੋਲੀ ਕੋਈ ਹੋਰ
ਨਾਲੇ ਉਹ ਅਖਬਾਰ ਦੇ ਗਿਆ ਕਿ ਨਹੀਂ?
ਉਹ ਦੇ ਗਿਆ ਸੀ।
ਚੱਲ ਲਿਆ ਫੜ ਕੇ, ਦੇਖੀਏ ਪੰਜਾਬ 'ਚ ਕੀ ਚੱਲ ਰਿਹਾ ਹੈ।
ਹਾਂ।
ਆ ਫੜ।
ਓ ਹੋ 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 ਹੋ।
ਹੈਂ।
ਕਿੱਥੇ ਐਡਾ ਵੱਡਾ ਕਹਿਰ ਬਰਸ ਗਿਆ?
ਕੀ ਹੋ ਗਿਆ?
ਇੱਕੋ ਦਿਨ ਇੰਨੀਆਂ ਗੱਡੀਆਂ ਪੁੱਠੀਆਂ ਹੋ ਗਈਆਂ। ਓ ਉਰਾਂ ਆ ਛੋਟੇ, ਵੇਖ ਕੇ ਦੱਸ, ਕਿੱਥੇ ਇੰਨੀਆਂ ਗੱਡੀਆਂ ਇੱਕੇ ਵਾਰੀ ਪੁੱਠੀਆਂ ਹੋ ਗਈਆਂ?
ਉਹ ਗੱਡੀਆਂ ਨਹੀਂ ਪੁੱਠੀਆਂ ਹੋਈਆਂ, ਤੂੰ ਅਖਬਾਰ ਹੀ ਪੁੱਠਾ ਫੜਿਆ ਈ।
<laughs>
ਉਹ ਨਾਲੇ ਐਨਕਾਂ ਕਿੱਥੇ ਤੇਰੀਆਂ?
ਓ ਜਾ ਫੜ ਕੇ ਲਿਆ, ਅੰਦਰ ਵੇਖ ਕਿਤੇ ਪਈਆਂ ਹੋਣੀਆਂ।
ਓ ਬਾਪੂ, ਤੇਰੇ ਸਿਰ 'ਚ ਸੱਟ ਲੱਗੀ? ਓ ਤੇਰੀ ਯਾਦਦਾਸ਼ਤ ਕਮਜ਼ੋਰ ਹੋ ਗਈ। ਚੰਗੀ ਤਰ੍ਹਾਂ ਯਾਦ ਕਰ, ਤੂੰ ਤਾਂ ਘਰੋਂ ਹੀ ਨਹੀਂ ਲੈ ਕੇ ਆਇਆ।
ਓ ਕਿੱਥੇ ਗਿਆ ਉਸਤਾਦ ਤੇਰਾ?
ਉਹ ਗਿਆਨੀ ਦੀ ਦਾਦੀ ਮਰ ਗਈ, ਉਹਦੇ ਮਰਨੇ ਤੇ ਗਿਆ।
ਉਹ ਚਵਲ ਨੇ ਕਿਤੇ ਪੰਗਾ ਲੈ ਲਿਆ, ਉਹਨੂੰ ਠਾਹ ਮਾਰਨੀ ਤਾਂ ਆਉਂਦੀ ਨਹੀਂ। ਉਹੀ ਹਾਲ ਤੇਰਾ, ਤੈਨੂੰ ਵੀ ਚੰਗੀ ਤਰ੍ਹਾਂ ਕੰਮ ਕਰਨਾ ਤਾਂ ਆਉਂਦਾ ਨਹੀਂ।
ਹਾਂ।
ਫੋਨ ਵਾਲਾ ਤਾਂ ਸਿਆਪਾ ਹੀ ਆ। ਹੁਣੇ ਘਰੋਂ ਆਇਆ, ਮਗਰੇ ਫੋਨ ਚੜ੍ਹਾ ਤਾ। ਹੁਣ ਕੀ ਹੋਇਆ? ਕੀ ਸਿਲੰਡਰ ਮੁੱਕ ਗਿਆ? ਸਿਲੰਡਰ ਮੁੱਕ ਗਿਆ, ਕੀ ਚਾਹ ਨਹੀਂ ਬਣਨੀ? ਚੁੱਲ੍ਹਾ ਬਾਲ ਲਈਂ। ਉਹ ਹੁਣੇ ਨਹੀਂ ਆ ਜਾਣਾ, ਸ਼ਾਮਾਂ ਨੂੰ ਭਰਾ ਲਿਆਂਗਾ। ਉਹ ਜਿਹੜਾ ਪਹਿਲਾਂ ਬਾਪੂ ਨੇ ਘੱਲਿਆ, ਉਹ ਕੰਮ ਕੀਤੀ ਜਾਵਾਂ। ਉਹ ਚੱਲ ਫੋਨ ਕੱਟ, ਦਿਮਾਗ ਨਾ ਖਾ।
ਅੱਕੇ ਹੀ ਫਿਰਦੇ। ਆਹ ਕੱਬਾ ਜਿਹਾ ਲੱਗਦਾ ਭਾਈ।
ਓ ਭਾਊ, ਇੱਥੇ ਲੱਕੜ ਵਾਲੇ ਮਿਸਤਰੀ ਦੁਕਾਨ ਕਿੱਥੇ ਹੈ?
او دوبارہ نہ پچھیں، ایتھے کوئی ہور کم نہ بن جاوے۔
او کی ہو گیا بھاؤ؟ میں تینوں دکان ای پچھی اے۔
ہاں۔
میری اوہناں نال بندی نہیں، توں اوہناں دی دکان بارے پچھی جانا ایں۔
ایتھوں دے بندے کیہو جیہے نیں؟
ہاں۔ اچھا۔
او کی حال اے چھوٹے؟ او میرا تاں حال ਠੀਕ ਆ، ਬਾਪੂ ਦੇ ਪੱਟਾਂ ਦੀ ਟਕੋਰ ਕਰਨ ਵਾਲੀ ਆ।
آہ کون بیٹھا؟
ਬਾਪੂ ਆ ਸਾਡਾ।
او ایہہ کیویں ٹیڈھا جیہا بیٹھا؟ کی کتے چ وجیا؟
او ویسے ای بیمار شمار رہندا، ਟੈਨਸ਼ਨ ਰੱਖدا آ، کہندا میں کتے چ وجا آں۔
اچھا اچھا، نالے اپنے کول پلائیاں پئیاں؟
ہاں ہاں، اپنے کول وادھو پئیاں، پچھے ڈھیر لگے پیا۔
او نہیں نہیں، اپنے کول ہیگیاں پرانیاں، جے لینیاں تاں۔
او نہیں نہیں، اسیں نہیں لینیاں۔
ہاں۔
جے تسیں نہیں لینیاں تاں اسیں اوہناں دا کی کریے؟
کرنا کی اوہناں دا، بھن توڑ کے چلھے چ پاؤ۔
صحیح اے کہ۔
او اگ بال کے سبزی سبزی بناؤ۔
آہو۔
آہ کل کیہنے ٹھوک تا؟ او بھونڈی، جمور پھڑ کے لیائیں۔
پٹ دے جمور نال کل۔
او آ لے۔
او تینوں 7 ਮਹੀਨੇ ਹੋ ਗਏ ਲੱਗੇ ਨੂੰ، ਤੈਨੂੰ ਹਾਲੇ ਜਮੂਰ ਦਾ ਨਹੀਂ ਪਤਾ؟ ایہہ چورسی آ۔
او ਜਮੂਰ کداں دا ہوندا؟
ਉਹ ਕੰਧ ਤੇ ਸ਼ੀਸ਼ਾ ਲੱਗਾ، ਉਹਦੇ ਚ ਆਵਦੀ ਸ਼ਕਲ ਵੇਖ، اوداں دا ہوندا آ۔
ਓ ਵਾਹ ਜੀ۔ ਹਾਂਜੀ, ਵੀਡੀਓ ਲਈ ਆ ਜੀ ਤੁਸੀਂ ਵੇਖ, ਹੈ ਨਾ? ਤੇ ਉਹ ਗੱਲ ਮੈਨੂੰ ਵਧੀਆ ਲੱਗੀ, ਉਹ ਜਿਹੜੀ ਆਂਹਦਾ ਨਹੀਂ ਆ ਕੀ ਨਾਲ ਏਦਾਂ ਵਾ ਅਖਬਾਰ ਵੀ ਆ ਵੇਖੀਂ ਯਾਰ ਗੱਡੀਆਂ ਪਲਟ ਗਈਆਂ ਨਾ, ਤੇ ਅਖਬਾਰ ਈ ਪੁੱਠੀ ਫੜੀ ਆ ਤੇ ਗੱਡੀਆਂ ਕਿੱਥੋਂ।